ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਕੀ ਅਸਤੀਫਾ ਦੇਣ ਜਾ ਰਹੇ ਸੀ? ਕੀ ਵਾਕਈ ਜਸਟਿਨ ਟਰੂਡੋ ਦੇ ਮਾਈਂਡ ਦੇ ਵਿੱਚ ਕੈਨੇਡਾ ਦੇ ਪ੍ਰਧਾਨ ਮੰਤਰੀ ਅਹੁਦੇ ਤੋਂ ਰਿਜ਼ਾਈਨ ਦੇਣ ਦੀ ਗੱਲ ਚੱਲ ਰਹੀ ਸੀ? ਵੈਲ, ਤੁਸੀਂ ਸੁਣ ਕੇ ਸ਼ਾਇਦ ਹੈਰਾਨ ਹੋ ਜਾਓਗੇ, ਪਰ ਇਹ ਗੱਲ ਸੱਚ ਹੈ ਕਿ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਜ਼ਿਹਨ ਦੇ ਵਿੱਚ ਆਪਣੇ ਅਹੁਦੇ ਤੋਂ ਰਿਜ਼ਾਈਨ ਦੇਣ ਦੀ ਗੱਲ ਆਈ ਸੀ। ਹਾਲ ਹੀ ਦੇ ਵਿੱਚ ਇੱਕ ਪੋਡਕਾਸਟ ਦੌਰਾਨ ਉਹਨਾਂ ਨੇ ਇਸ ਗੱਲ ਨੂੰ ਸਵੀਕਾਰ ਕੀਤਾ ਕਿ ਉਹਨਾਂ ਦੀ ਮੈਰਿਜ ਲਾਈਫ ਦੇ ਵਿੱਚ ਕੁਝ ਚੈਲੰਜਸ ਚੱਲ ਰਹੇ ਸੀ, ਤਾਂ ਉਸ ਵੇਲੇ ਉਹਨਾਂ ਨੇ ਰਿਜ਼ਾਈਨ ਦੇਣ ਦੇ ਬਾਰੇ ਵਿੱਚ ਕੰਸੀਡਰ ਕੀਤਾ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਕੁਇਟ ਕਰਨ ਦੇ ਬਾਰੇ ਵਿੱਚ ਕਿੰਨੀ ਵਾਰ ਸੋਚਦੇ ਹੋ, ਇਸ ਦੇ ਜਵਾਬ ਵਿੱਚ ਪ੍ਰਧਾਨ ਮੰਤਰੀ ਟਰੂਡੋ ਨੇ ਕਿਹਾ ਕਿ ਪਿਛਲੇ ਸਾਲ ਐਸਾ ਕਈ ਵਾਰ ਮੂਮੈਂਟ ਆਇਆ ਹੈ ਜਿਸ ਵੇਲੇ ਉਹਨਾਂ ਨੇ ਆਪਣੀ ਮੈਰਿਜ ਲਾਈਫ ਦੇ ਵਿੱਚ ਕੁਝ ਡਿਫਿਕਲਟੀਜ਼ ਫੇਸ ਕੀਤੀਆਂ ਅਤੇ ਉਸ ਦੌਰਾਨ ਉਹਨਾਂ ਨੇ ਇਹ ਸੋਚਿਆ ਕਿ ਇਸ ਵਿੱਚੋਂ ਉਹ ਬਾਹਰ ਨਿਕਲਣ ਦਾ ਕਿਸ ਤਰੀਕੇ ਨਾਲ ਰਸਤਾ ਲੱਭ ਸਕਦੇ ਨੇ। ਫਿਰ ਉਹਨਾਂ ਨੇ ਰਿਅਲਾਈਜ਼ ਕੀਤਾ ਕਿ ਉਹ ਐਸੇ ਇਨਸਾਨ ਨਹੀਂ ਹਨ, ਉਹਨਾਂ ਨੇ ਅਜੇ ਬਹੁਤ ਕੁਝ ਕਰਨਾ ਹੈ। ਉਹਨਾਂ ਨੂੰ ਇਹ ਵੀ ਪੁੱਛਿਆ ਗਿਆ ਕਿ ਇੱਕ ਇੰਟਰਵਿਊ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਉਹ ਹਰ ਰੋਜ਼ ਕੁਇਟ ਕਰਨ ਦੇ ਬਾਰੇ ਵਿੱਚ ਸੋਚ ਰਹੇ ਨੇ। ਟਰੂਡੋ ਦਾ ਰਿਪਲਾਈ ਸੀ ਕਿ ਉਹ ਇਸ ਲਈ ਐਸਾ ਸੋਚਦੇ ਨੇ ਕਿਉਂਕਿ ਉਹ ਆਪਣੇ ਆਪ ਨੂੰ ਸਿਰਫ ਚੈੱਕ ਕਰਦੇ ਸੀ ਕਿ ਕੀ ਉਹ ਅਜੇ ਵੀ ਆਪਣੇ ਰੋਲ ਨੂੰ ਲੈ ਕੇ ਪੈਸ਼ਨੇਟ ਨੇ, ਨਾ ਕਿ ਉਹ ਛੱਡਣ ਦੇ ਬਾਰੇ ਵਿੱਚ ਵਿਚਾਰ ਕਰ ਰਹੇ ਸੀ। ਜਦੋਂ ਟਰੂਡੋ ਨੂੰ ਪੁੱਛਿਆ ਗਿਆ ਕਿ ਉਹ ਕ੍ਰਿਟਿਸਿਜ਼ਮ ਨੂੰ ਕਿਸ ਤਰੀਕੇ ਨਾਲ ਲੈਂਦੇ ਨੇ, ਤਾਂ ਉਹਨਾਂ ਨੇ ਇਸ ਗੱਲ ਨੂੰ ਐਕਨੋਲਜ ਕਰਦੇ ਹੋਏ ਕਿਹਾ ਕਿ ਉਹਨਾਂ ਦੀ ਪਪੂਲੈਰਿਟੀ ਦੇ ਵਿੱਚ ਕਮੀ ਆਈ ਹੈ ਅਤੇ ਕੈਨੇਡੀਅਨਸ ਵਿੱਚ ਇਹ ਡਿਜ਼ਾਇਰ ਵੱਧਦੀ ਜਾ ਰਹੀ ਹੈ ਕਿ ਉਹ ਸਟੈਪ ਡਾਊਨ ਕਰ ਜਾਣ। ਉਹਨਾਂ ਨੇ ਕਿਹਾ ਕਿ ਇਹ ਮਾਇਨੇ ਨਹੀਂ ਰੱਖਦਾ ਕਿ ਉਹ ਮੈਨੂੰ ਕਿੰਨਾ ਨਾਪਸੰਦ ਕਰਦੇ ਨੇ, ਪਰ ਉਹ ਸਟਿਲ ਇਸ ਲਈ ਟਰਾਈ ਕਰਨਗੇ ਕਿ ਉਹ ਇਸ ਗੱਲ ਨੂੰ ਯਕੀਨੀ ਬਣਾਉਣ ਲਈ ਕੀ ਕਰ ਸਕਦੇ ਨੇ ਕਿ ਉਹਨਾਂ ਦਾ ਪਰਿਵਾਰ, ਕੈਨੇਡੀਅਨਸ ਅਤੇ ਉਹਨਾਂ ਦੇ ਬੱਚੇ ਕਿਸ ਤਰੀਕੇ ਨਾਲ, ਉਹਨਾਂ ਦੀ ਕਮਿਊਨਿਟੀ ਕਿਸ ਤਰੀਕੇ ਨਾਲ ਅੱਗੇ ਗਰੋ ਕਰ ਰਹੀ ਹੈ। ਵੈਲ, ਤੁਹਾਨੂੰ ਦੱਸ ਦਈਏ ਕਿ ਵੈਸੇ ਕਿਸੇ ਟਾਈਮ ਪਪੂਲੈਰਿਟੀ ਦੇ ਮਾਮਲੇ ਵਿੱਚ ਟੌਪ ਤੇ ਰਹਿਣ ਵਾਲੇ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਹੁਣ ਪਰਸਨਲ ਅਪਰੂਵਲ ਰੇਟਿੰਗ ਲਗਾਤਾਰ ਹੇਠਾਂ ਨੂੰ ਜਾ ਰਹੀ ਹੈ ਅਤੇ ਸਰਕਾਰ ਚਲਾਉਣ ਵਾਲੇ ਲਿਬਰਲਸ ਵਿਰੋਧੀ ਧਿਰ ਦੇ ਨਾਲੋਂ ਕਾਫੀ ਪਿੱਛੇ ਚੱਲ ਰਹੇ ਨੇ। ਇੱਕ ਤਾਜ਼ਾ ਰਿਪੋਰਟ ਦੇ ਅਨੁਸਾਰ 28% ਕੈਨੇਡੀਅਨਸ ਜਸਟਿਨ ਟਰੂਡੋ ਨੂੰ as a prime minister consider ਕਰਦੇ ਨੇ, ਜਦਕਿ 66% ਕੈਨੇਡੀਅਨਸ ਅਜਿਹੇ ਨੇ ਜੋ ਕਿ ਉਹਨਾਂ ਨੂੰ ਡਿਸਲਾਈਕ ਕਰਦੇ ਨੇ। ਇਸ ਪੋਡਕਾਸਟ ਵਿੱਚ ਲਿਬਰਲਸ ਦੇ ਯੂਥ ਵੋਟਰਸ ਨੂੰ ਟਾਰਗੇਟ ਕੀਤਾ ਗਿਆ ਸੀ। ਇਹ ਉਹੀ ਯੂਥ ਵੋਟਰਸ ਨੇ ਜਿਨ੍ਹਾਂ ਨੇ 2015 ਦੇ ਵਿੱਚ ਵੀ ਲਿਬਰਲ ਸਰਕਾਰ ਬਣਾਉਣ ਵਿੱਚ ਆਪਣਾ ਯੋਗਦਾਨ ਪਾਇਆ ਸੀ। Bureau report, red FM।